ਅੱਜ ਦੁਪਹਿਰ ਤਿੰਨ ਵਜੇ ਕੋਰ ਕਮੇਟੀ ਦੀ ਮੀਟਿੰਗ ਹੈ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਅੱਜ ਬੈਠੇਗੀ ਔਰ ਮੀਟਿੰਗ ਕਰੇਗੀ। ਲੋਕ ਸਭਾ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਉਸ ਤੋਂ ਬਾਅਦ ਬਣਿਆ ਨੈਰੇਟਿਵ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ ਬਣਿਆ ਹੋਇਆ, ਉਹਦੇ ਉੱਤੇ ਚਰਚਾ ਕੀਤੀ ਜਾਵੇਗੀ। ਹਾਲਾਂਕਿ ਜ਼ਰੂਰ ਅੰਦਰ ਖਾਤੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਇਸ ਬਾਰੇ ਪ੍ਰਮਾਣ ਦਿੰਦੇ ਨੇ ਕਿ ਬਾਦਲ ਸਾਹਿਬ ਨੇ ਸਾਰੇ ਲੀਡਰਾਂ ਨੂੰ ਬੁਲਾ ਕੇ ਗੱਲ ਕਰਨ ਦਾ ਫੈਸਲਾ ਕੀਤਾ ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬਾਦਲ ਸਾਹਿਬ ਯਾਨੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਪੂਰਾ ਮੌਕਾ ਦੇਣਗੇ ਸਾਰਿਆਂ ਨੂੰ ਬੋਲਣ ਦਾ, ਸਾਰੀ ਭੜਾਸ ਕੱਢਣ ਦਾ। ਸੁਣਨ ਨੂੰ ਤਾਂ ਇਹ ਵੀ ਆਇਆ ਹੈ ਕਿ ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਮੀਡੀਆ ਦੇ ਵਿੱਚ ਗੱਲਾਂ ਨਾ ਕੀਤੀਆਂ ਜਾਣ, ਸਗੋਂ ਬੈਠ ਕੇ ਮੂੰਹ ਦੇ ਉੱਤੇ ਭਾਵੇਂ ਜ਼ਰੂਰ ਗੱਲ ਕਰ ਲਓ। ਇਸ ਦੇ ਆਧਾਰ ਦੇ ਉੱਤੇ ਅੱਜ ਤਿੰਨ ਵਜੇ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਸੱਦੀ ਗਈ ਹੈ। ਪਰ ਇਸ ਕਮੇਟੀ ਦੇ ਵਿੱਚ ਜਿਹੜੇ ਲੀਡਰ ਦਾਅਵਾ ਕਰ ਚੁੱਕੇ ਨੇ ਕਿ ਉਹ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰਨਾ ਚਾਹੁੰਦੇ ਨੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗੱਲਾਂ ਥੋੜੀਆਂ ਬਹੁਤੀਆਂ ਵੀ ਭਾਵੇਂ ਕਰ ਚੁੱਕੇ ਨੇ, ਕੀ ਉਹ ਇਸ ਮੀਟਿੰਗ ਦੇ ਵਿੱਚ ਆਉਣਗੇ ਔਰ ਕੀ ਜੇ ਆਉਣਗੇ ਤਾਂ ਉਹ ਆਪਣਾ ਸਟੈਂਡ ਕਾਇਮ ਰੱਖਣਗੇ? ਗੱਲ ਇੱਥੇ ਖੜਦੀ ਹੈ ਕਿ ਇਸ ਮੀਟਿੰਗ ਦੇ ਵਿੱਚ ਮਨਪ੍ਰੀਤ ਇਆਲੀ, ਪ੍ਰੇਮ ਸਿੰਘ ਚੰਦੂਮਾਜਰਾ, ਸੁਖਦੇਵ ਸਿੰਘ ਢੀਂਡਸਾ ਜਾਂ ਫਿਰ ਹੋਰ ਲੀਡਰ ਜਿਨ੍ਹਾਂ ਨੇ ਇਤਰਾਜ਼ ਚੁੱਕਿਆ ਆ ਇਸ ਮਾਮਲੇ ਦੇ ਉੱਤੇ, ਉਹ ਆਉਣਗੇ, ਜਾਂ ਫਿਰ ਜੇ ਆਉਂਦੇ ਨੇ ਤਾਂ ਕੀ ਉਹੀ ਸਟੈਂਡ, ਜੋ ਉਹੀ ਗੱਲਾਂ ਜੋ ਉਹਨਾਂ ਨੇ ਪਹਿਲਾਂ ਕੀਤੀਆਂ ਨੇ, ਉਹ ਸਟੈਂਡ ਹੁਣ ਇਸ ਮੀਟਿੰਗ ਦੇ ਵਿੱਚ ਵੀ ਚੱਕਿਆ ਜਾਵੇਗਾ? ਸਵਾਲ ਇੱਥੇ ਆ ਕੇ ਖੜਦਾ। ਔਰ ਦੂਜਾ ਸਵਾਲ ਇਹ ਹੈ ਕਿ ਜਿਨ੍ਹਾਂ ਨੇ ਸਵਾਲ ਚੱਕੇ ਨੇ, ਜਿਨ੍ਹਾਂ ਨੇ ਇਤਰਾਜ਼ ਚੱਕੇ ਨੇ, ਉਹਨਾਂ ਦੇ ਨਾਲ ਹੋਏਗਾ ਕੀ? ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਇਆਲੀ ਵਰਗੇ ਲੀਡਰ ਜਿਹੜੇ ਨੇ, ਖਾਸ ਕਰਕੇ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਵਿੱਚ ਮੰਨੇ ਜਾਣ ਵਾਲੇ ਲੀਡਰ ਜਿਹੜੇ ਨੇ, ਉਹ ਅਜੇ ਬਚੇ ਹੋਏ ਪ੍ਰਤੀਤ ਹੋ ਰਹੇ ਨੇ। ਪਰ ਐਕਸ਼ਨ ਜਿਹੜਾ ਉਹ ਅੰਦਰ ਖਾਤੇ ਹੋਇਆ ਇੱਕ, ਔਰ ਐਕਸ਼ਨ ਹੋਇਆ ਹੈ ਸੁਖਦੇਵ ਸਿੰਘ ਢੀਂਡਸਾ ਦੇ ਉੱਤੇ। ਦੱਸਿਆ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਹਲਕਾ ਪੱਧਰ ਦੇ ਉੱਤੇ ਜਿਹੜੀ ਲੀਡਰਸ਼ਿਪ ਆ, ਹਲਕਾ ਇੰਚਾਰਜ ਨੇ ਜਿਹੜੇ, ਉਹਨਾਂ ਨੇ ਹੀ ਕਾਰਵਾਈ ਕਰਨ ਦੀ ਗੱਲ ਕਰ ਦਿੱਤੀ। ਉਹਨਾਂ ਨੇ ਕਿਹਾ ਆ ਕਿ ਡਿਸਪਲਿਨਰੀ ਐਕਸ਼ਨ ਹੋਣਾ ਜ਼ਰੂਰੀ ਹੈਗਾ, ਅਨੁਸ਼ਾਸਨਿਕ ਐਕਸ਼ਨ ਹੋਣਾ ਜ਼ਰੂਰੀ ਹੈਗਾ। ਇਲਜ਼ਾਮ ਲਗਾਏ ਗਏ ਨੇ ਕਿ ਅਧਿਕਾਰਤ ਉਮੀਦਵਾਰ ਜਿਹੜੇ ਸੀਗੇ ਅਕਾਲੀ ਦਲ ਦੇ, ਉਹਨਾਂ ਦੇ ਖਿਲਾਫ ਸੁਖਦੇਵ ਸਿੰਘ ਢੀਂਡਸਾ ਰਹੇ ਨੇ। ਇਹ ਇਲਜ਼ਾਮ ਜਿਹੜੇ ਨੇ ਸੁਖਦੇਵ ਸਿੰਘ ਢੀਂਡਸਾ ਦੇ ਉੱਤੇ ਲਗਾਏ ਗਏ ਨੇ ਔਰ ਕਾਰਵਾਈ ਦੀ ਮੰਗ ਜਿਹੜੀ ਆ ਉਹ ਕੀਤੀ ਗਈ ਹੈ। ਹੁਣ ਜ਼ਾਹਿਰ ਤੌਰ ਦੇ ਉੱਤੇ ਸੁਖਦੇਵ ਸਿੰਘ ਢੀਂਡਸਾ ਨੇ ਹੀ ਸਭ ਤੋਂ ਜ਼ਿਆਦਾ ਠੋਸ ਟਿੱਪਣੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਅਸਤੀਫਾ ਹੀ ਮੰਗ ਲਿਆ ਸੀ, ਔਰ ਹੁਣ ਉਹਨਾਂ ਦੇ ਉੱਤੇ ਹੋਈ ਕਾਰਵਾਈ ਵੀ ਜਿਹੜੀ ਆ ਉਹ ਠੋਸ ਹੀ ਨਜ਼ਰ ਆ ਰਹੀ ਹੈ। ਐਂ ਪ੍ਰਤੀਤ ਹੋ ਰਿਹਾ ਜਿਵੇਂ ਅੰਦਰੋਂ ਕਿਤੋਂ ਕਰਵਾਈ ਗਈ ਹੋਵੇ। ਹਾਲਾਂਕਿ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਹੋ ਸਕਦਾ ਕਿ ਅਕਾਲੀ ਲੀਡਰਾਂ ਦੀ ਆਪਸੀ ਵਿਵਾਦਿਤ ਰਿਪੀਟ ਹੈ ਹੋ ਸਕਦਾ ਕਿ ਅਕਾਲੀ ਲੀਡਰਾਂ ਦਾ ਆਪਸੀ ਵਿਵਾਦ ਹੋਵੇ ਜਿਹੜਾ ਅਚਾਨਕ ਛਿੜ ਗਿਆ ਔਰ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਕਾਰਵਾਈ ਦੀ ਮੰਗ ਹਲਕਾ ਇੰਚਾਰਜ ਨੇ ਹੀ ਕਰ ਦਿੱਤੀ। ਪਰ ਦੂਜੇ ਪਾਸੇ ਇੱਕ ਲਿੰਕ ਜੋੜਿਆ ਜਾ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਵੀ ਇਦਾਂ ਦੀ ਹੀ ਰਹਿੰਦੀ ਸੀ, ਜਦੋਂ ਕੋਈ ਸਿਰ ਚੁੱਕਦਾ ਸੀ ਖਿਲਾਫਤ ਦਾ ਤੇ ਉਹਦੇ ਖਿਲਾਫ ਹੇਠਲੇ ਪੱਧਰ ਤੋਂ ਵਿਰੋਧ ਛੇੜ ਦਿੱਤਾ ਜਾਂਦਾ ਸੀਗਾ। ਕੀ ਸੁਖਬੀਰ ਸਿੰਘ ਬਾਦਲ ਵੀ ਉਸੇ ਤਰ੍ਹਾਂ ਦੀ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ? ਖੈਰ, ਸੁਖਬੀਰ ਸਿੰਘ ਬਾਦਲ ਨੇ ਆਇਆ ਜਾਂ ਕਰਵਾਇਆ ਜਾਂ ਫਿਰ ਨਹੀਂ ਕਰਵਾਇਆ, ਇਹ ਤਾਂ ਆਉਂਦਾ ਸਮਾਂ ਦੱਸੇਗਾ। ਇਹ ਸੁਖਦੇਵ ਸਿੰਘ ਢੀਂਡਸਾ ਦਾ ਆਉਂਦਾ ਅਗਲਾ ਬਿਆਨ ਦੱਸ ਸਕਦਾ, ਪਰ ਤਾਂ ਵੀ ਇਸ ਮਾਮਲੇ ਨੂੰ ਲੈ ਕੇ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਤਾਂ ਜ਼ਰੂਰ ਐਕਸ਼ਨ ਹੋ ਗਿਆ। ਹੁਣ ਸਵਾਲ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ ਦੇ ਹੋਏ ਇਸ ਐਕਸ਼ਨ ਤੋਂ ਬਾਅਦ ਕੀ ਬਾਕੀ ਦੇ ਲੀਡਰ ਜਿਹੜੀ ਵਿਰੋਧੀ ਸੁਰ ਅਖਤਿਆਰ ਕਰੀ ਫਿਰਦੇ ਸੀ, ਉਹ ਇਸ ਮੀਟਿੰਗ 'ਚ ਆ ਕੇ ਤੇ ਉਹੀ ਸੁਰ ਚੱਕ ਸਕਣਗੇ? ਔਰ ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਨੂੰ ਕੀ ਲੋੜ ਪੈ ਗਈ ਇਸ ਮੀਟਿੰਗ ਨੂੰ ਸੱਦਣ ਦੀ? ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਦੇ ਹਾਲਾਤ ਖਾਸ ਕਰਕੇ ਸਮਝੇ ਜਾ ਸਕਦੇ, ਕਿਉਂਕਿ ਅੰਦਰੂਨ ਪੱਧਰ ਦੇ ਉੱਤੇ ਵਿਵਾਦ ਮੱਚਿਆ ਹੋਇਆ, ਪਰ ਸੁਖਬੀਰ ਸਿੰਘ ਬਾਦਲ ਨੂੰ ਲੋੜ ਪੈ ਗਈ ਇਸ ਮੀਟਿੰਗ ਦੀ, ਇਸ ਖਾਸ ਮੀਟਿੰਗ ਨੂੰ ਸੱਦਣ ਦੀ। ਉਹਦਾ ਕਾਰਨ ਇੱਕ ਇਹ ਹੈ ਕਿਉਂਕਿ ਅੰਦਰੂਨੀ ਬਗਾਵਤਾਂ ਉੱਠਦੀਆਂ ਨਜ਼ਰ ਆ ਰਹੀਆਂ ਨੇ। ਸੀਨੀਅਰ ਲੀਡਰਸ ਜਾਂ ਤਾਂ ਕੱਢੇ ਜਾ ਰਹੇ ਨੇ ਜਾਂ ਫਿਰ ਆਪ ਹੀ ਮੂੰਹ ਮੋੜਦੇ ਨਜ਼ਰ ਆ ਰਹੇ ਨੇ। ਅੰਦਰ ਖਾਤੇ ਲੀਡਰਸ ਜਿਹੜੇ ਨੇ ਉਹ ਅੱਗੇ ਆਉਣ ਨੂੰ ਤਿਆਰ ਨਹੀਂ ਹੈਗੇ। ਇਸ ਵਾਸਤੇ ਸੁਖਬੀਰ ਸਿੰਘ ਬਾਦਲ ਇਸ ਨੈਰੇਟਿਵ ਨੂੰ ਜਾਂਚਣ ਦੀ ਕੋਸ਼ਿਸ਼ ਜ਼ਰੂਰ ਕਰ ਸਕਦੇ ਨੇ। ਪਰ ਗੱਲ ਇਹ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦੇ ਤਾਂ ਉਸ ਤੋਂ ਬਾਅਦ ਕੀ ਹੋਵੇਗਾ? ਕੀ ਉਹ ਸਾਰੇ ਲੀਡਰ ਜਿਨ੍ਹਾਂ ਨੇ ਬਗਾਵਤੀ ਸੁਰ ਚੱਕੇ ਸੀ, ਕੀ ਉਹ ਅਸਤੀਫਾ ਦੇਣਗੇ? ਜਦੋਂ ਇਦਾਂ ਦੀ ਸਥਿਤੀ ਬਣਦੀ ਹੈ ਜਿਹਦੇ ਵਿੱਚ ਪ੍ਰਧਾਨ ਨੂੰ ਅਸਤੀਫਾ ਦੇਣਾ ਪੈ ਜਾਵੇ ਜਾਂ ਫਿਰ ਇਦਾਂ ਸਾਮੂਹਿਕ ਅਸਤੀਫੇ ਦੇਣੇ ਹੋਣ, ਤਾਂ ਅਸਤੀਫਾ ਦੇਣਾ ਦਿੱਤਾ ਕਿਹਨੂੰ ਜਾਵੇ? ਕਿਉਂਕਿ ਜੇ ਤਾਂ ਕਿਸੇ ਪਾਰਟੀ ਲੀਡਰ ਨੇ ਜਾਂ ਵਰਕਰ ਨੇ ਅਸਤੀਫਾ ਦੇਣਾ ਤਾਂ ਉਹ ਪ੍ਰਧਾਨ ਨੂੰ ਅਸਤੀਫਾ ਦਿੰਦਾ, ਪਰ ਜੇ ਪ੍ਰਧਾਨ ਨੇ ਹੀ ਅਸਤੀਫਾ ਦੇਣਾ ਫਿਰ ਕਿਹਨੂੰ ਦੇਵੇਗਾ? ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਐਪੀਸੋਡ ਦੇ ਵਿੱਚ ਆਉਂਦੇ ਹੁੰਦੇ ਨੇ ਔਰ ਜ਼ਾਹਿਰ ਤੌਰ ਦੇ ਉੱਤੇ ਉਹ ਅਸਤੀਫਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ ਜਾਂਦਾ। ਪਰ ਹੁਣ ਇੱਥੇ ਇਦਾਂ ਦਾ ਅਜੇ ਕੁਝ ਵੀ ਹੋ ਨਹੀਂ ਰਿਹਾ ਜਾਂ ਫਿਰ ਨਾ ਹੀ ਕੋਈ ਇਦਾਂ ਦੀਆਂ ਕਿਆਸ ਰਹੀਆਂ ਚੱਲ ਰਹੀਆਂ ਨੇ। ਪਰ ਕੀ ਇਹਦਾ ਮਤਲਬ ਇਹ ਕੱਢ ਲਈਏ ਕਿ ਅਸਤੀਫੇ ਦੀ ਗੱਲ ਕੋਈ ਹੋਣੀ ਨਹੀਂ ਹੈ? ਪਰ ਦੂਜੀ ਗੱਲ, ਜੇ ਪ੍ਰਧਾਨ ਦਾ ਅਸਤੀਫਾ ਨਹੀਂ ਹੋਣਾ ਤਾਂ ਫਿਰ ਕੀ ਜਿਹੜੇ ਵਿਰੋਧ ਕਰਦੇ ਪਏ ਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਹੋਵੇਗਾ, ਜਿਵੇਂ ਕਿ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਕਥਿਤ ਤੌਰ ਤੇ ਹੋਇਆ, ਜਾਂ ਫਿਰ ਕਿ ਜਿਹੜੇ ਬਗਾਵਤੀ ਸੁਰ ਚੱਕਦੇ ਪਏ ਨੇ ਉਹ ਸਮੂਹਿਕ ਤੌਰ ਦੇ ਉੱਤੇ ਆਪ ਹੀ ਅਸਤੀਫਾ ਦੇ ਜਾਣਗੇ? ਇੱਥੇ ਆ ਕੇ ਸਵਾਲ ਬੜੇ ਖੜੇ ਹੋ ਰਹੇ ਨੇ, ਖਾਸ ਕਰਕੇ ਜਦੋਂ ਇਸ ਲੈਵਲ ਦੇ ਉੱਤੇ ਸਮੂਹਿਕ ਅਸਤੀਫੇ ਜੇ ਹੁੰਦੇ ਨੇ ਜੇ ਹੁੰਦੇ ਨੇ ਤਾਂ ਜ਼ਰੂਰ ਅਕਾਲੀ ਦਲ ਨੂੰ ਇੱਕ ਵੱਡੀ ਠੇਸ ਪਹੁੰਚੇਗੀ, ਕਿਉਂਕਿ ਸੀਨੀਅਰ ਲੀਡਰਸ ਨੇ, ਨਾਮੀ ਲੀਡਰਸ ਨੇ, ਜੇਤੂ ਲੀਡਰਸ ਨੇ ਇਹਨਾਂ ਦੇ ਵਿੱਚ, ਖਾਸ ਕਰਕੇ ਉਹ ਲੀਡਰਸ ਜਿਨ੍ਹਾਂ ਦਾ ਰਸੂਖ ਹੈਗਾ ਆ। ਜੇ ਉਹੀ ਲੀਡਰ ਅਕਾਲੀ ਦਲ ਨੂੰ ਛੱਡ ਜਾਂਦੇ ਨੇ ਫਿਰ ਅਕਾਲੀ ਦਲ ਦੇ ਬੋਝੇ ਦੇ ਵਿੱਚ ਕੀ ਰਹਿ ਜਾਵੇਗਾ, ਅਕਾਲੀ ਦਲ ਦੇ ਕੋਲ ਕੀ ਰਹਿ ਜਾਵੇਗਾ? ਕੁਝ ਉਹ ਲੀਡਰ ਜਿਨ੍ਹਾਂ ਨੂੰ ਖਾਸ ਕਰਕੇ ਦਲ ਬਦਲੂ ਜਾਂ ਚਮਚੇ ਕਿਹਾ ਜਾਂਦਾ, ਉਹ ਲੀਡਰ ਜਿਹੜੇ ਮੌਕਾ ਪ੍ਰਸਤ ਦੇ ਨਾਂ ਨਾਲ ਜਾਣੇ ਜਾਂਦੇ ਨੇ, ਕੀ ਉਹ ਲੀਡਰ ਅਕਾਲੀ ਦਲ ਨੂੰ ਅਗਾਂਹ ਤੋਰ ਸਕਣਗੇ? ਉਹਨਾਂ ਦਾ ਇੱਕ ਐਗਜ਼ਾਮਪਲ ਲੋਕ ਸਭਾ ਚੋਣਾਂ ਦੇ ਵਿੱਚ ਹੀ ਦੇਖ ਲਿਆ ਗਿਆ ਕਿ ਕੀ ਹਾਲਾਤ ਹੋਏ ਨੇ ਉਹਨਾਂ ਲੀਡਰਾਂ ਨੂੰ ਲੈ ਕੇ। ਪਰ ਇਸ ਮੀਟਿੰਗ ਦੇ ਵਿੱਚ ਸਿਰਫ ਇਹੀ ਡਿਸਕਸ ਨਹੀਂ ਹੋਵੇਗਾ, ਇਸ ਦੇ ਨਾਲ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਡਿਸਕਸ ਹੋਵੇਗਾ, ਇਸ ਦੇ ਨਾਲ ਨਾਲ ਖਡੂਰ ਸਾਹਿਬ ਦੀ ਸੀਟ ਡਿਸਕਸ ਹੋਵੇਗੀ। ਇਹ ਵੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਕਿ ਇਕਬਾਲ ਸਿੰਘ ਝੁੰਦਾ ਜਿਹੜੇ ਬੜੇ ਕੌਨਫੀਡੈਂਟ ਇੱਕ ਉਮੀਦਵਾਰ ਲਗਾਏ ਗਏ ਸੀ, ਉਹਨਾਂ ਨੇ ਵੀ ਇੱਕ ਪੱਧਰ ਤੇ ਆ ਕੇ ਗੱਲ ਕਹੀ ਗਈ ਸੀ ਕਿ ਦੁਬਾਰਾ ਵਿਚਾਰਨ ਦੀ ਲੋੜ ਹੈ ਖਡੂਰ ਸਾਹਿਬ ਫਰੀਦ ਫਰੀਦਕੋਟ ਸੀਟ ਨੂੰ ਦੁਬਾਰਾ ਵਿਚਾਰ ਲੈਣਾ ਚਾਹੀਦਾ ਹੈ ਸੁਖਬੀਰ ਸਿੰਘ ਬਾਦਲ ਨੂੰ ਇਸ ਬਾਰੇ, ਪਰ ਉਦੋਂ ਨਹੀਂ ਵਿਚਾਰਿਆ ਗਿਆ। ਤਾਂ ਕੀ ਇਹ ਮੰਨ ਲਈਏ ਕਿ ਆਪ ਹੁਦਰੇ ਫੈਸਲਿਆਂ ਕਰਕੇ ਸ਼੍ਰੋਮਣੀ ਅਕਾਲੀ ਦਲ ਹਾਰ ਗਿਆ, ਸੁਖਬੀਰ ਸਿੰਘ ਬਾਦਲ ਦੇ ਫੈਸਲਿਆਂ ਕਰਕੇ ਸ਼੍ਰੋਮਣੀ ਅਕਾਲੀ ਦਲ ਹਾਰ ਗਿਆ? ਜ਼ਰੂਰ ਆਉਂਦੇ ਸਮੇਂ ਨੂੰ ਤਿੰਨ ਵਜੇ ਤੋਂ ਬਾਅਦ ਕੀ ਫੈਸਲਾ ਲਿਆ ਜਾਂਦਾ ਉਹ ਸਾਹਮਣੇ ਪ੍ਰਤੱਖ ਹੋ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.